ਲਓ ਵੀ ਯਾਰੋ, ਅਸੀਂ ਆ ਗਏ ਹੁਣ ਇੱਥੇ ਅਲਮਾਟੀ ਸਿਟੀ ਦਾ ਹੈਗਾ ਇਹ ਮ, ਆਪਣਾ ਕੀ ਕਹਿੰਦੇ ਇਹਨੂੰ, ਸੈਂਟਰਲ ਪਾਰਕ। ਤੇ ਬੇਬੇ ਨੂੰ ਅੱਜ ਦਿਖਾਉਣ ਲੈ ਕੇ ਆਇਆ ਮੈਂ ਇੱਥੇ।
ਅਭੀ ਸੜਕਾਂ ਤਾਂ ਨਾ ਚੱਲਿਆ ਕਰ।
ਤੇ ਇੱਥੇ ਤੁਹਾਨੂੰ ਕੀ ਕੀ ਚੀਜ਼ਾਂ ਦੇਖਣ ਨੂੰ ਮਿਲਦੀਆਂ, ਜ਼ਿਆਦਾਤਰ ਤਾਂ ਮੈਨੂੰ ਲੱਗਦਾ ਬੱਚਿਆਂ ਦੀ ਐਕਟੀਵਿਟੀ ਹੋਈ ਆ। ਤੇ ਕੀ ਕੁਛ ਹੈਗਾ ਮੈਂ ਤੁਹਾਨੂੰ ਸਾਰਾ ਕੁਝ ਦਿਖਾਉਣਾ, ਤੇ ਤੁਸੀਂ ਬਣੇ ਰਹੋ ਮੇਰੇ ਚੈਨਲ ਤੇ। ਜਿਹੜੇ ਨਵੇਂ ਆਏ ਆ ਉਹ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਇੱਕ ਸੋਹਣਾ ਜਿਹਾ ਕਮੈਂਟ ਜ਼ਰੂਰ ਕਰ ਦਿਓ। ਆਹ ਹੈਗਾ ਇਹਦਾ ਐਂਟਰੈਂਸ ਪੁਆਇੰਟ ਦਾ, ਇਹਦਾ ਗੇਟ ਜਿਹਾ ਇਹ ਪੂਰੇ ਦਾ ਤੁਹਾਨੂੰ ਮੈਂ ਵਿਊ ਦਿਖਾਉਣਾ ਅੰਦਰ ਜਾ ਕੇ।
ਹੂੰ ਹੂੰ।
ਆਹ ਉੱਥੇ ਮੰਮੀ ਰੇਲ ਗੱਡੀ ਜੀ ਪਈ ਹੈ, ਉਹ ਕੋਈ ਉਧਰ ਵਰਗਾ ਜਵਾਕ ਉਹ ਸਾਈਕਲ ਜਿਹਾ ਭਜਾਉਂਦਾ ਫਿਰਦਾ।
ਆਹੋ ਆਹੋ, ਅਰੇ
ਆਹ ਸ਼ਮੀ ਮੈਪ ਜਿਹਦੀ ਉਹ ਸਾਹਮਣੇ ਲੱਗਾ ਹੋਇਆ ਮੈਪ, ਉਹ ਉੱਥੇ ਉਹ ਉੱਥੋਂ ਆਪਾਂ ਦੇਖ ਸਕਦੇ ਹਾਂ ਕੀ ਕੁਛ ਚੀਜ਼ਾਂ ਦੇਖਣ ਨੂੰ ਇੱਥੇ ਮਾਤਾ।
ਕੀ ਲੈ ਲਾ ਵੇਖ ਲੈ ਬੁੜੀ। ਹਾਂ, ਉੱਤੇ ਚੜਾਇਆ ਕੁਛ।
ਹਾਂ, ਉਹਦਾ ਬੱਚਿਆਂ ਦੇ ਖੇਡਣ ਵਾਲੀ ਚੀਜ਼ ਆ।
ਅੱਛਾ।
Hi.
Bye.
Uh, he said hi, say hi.
ਦੇਖਦੀ ਹੈ ਲੈ, ਮੈਂ ਕਿਹਾ ਇਹ ਬੰਦਾ ਹੀ ਆ ਜਾ ਦੂਜਾ।
ਹਾਂ ਮਾਤਾ, ਸਾਰਾ ਇੱਥੋਂ ਦਾ ਲੱਗਿਆ ਹੋਇਆ ਮੈਪ ਇੱਥੇ ਦਾ ਬਣਾਇਆ ਹੋਇਆ ਵਾ।
ਆਹ ਦੂਜਾ ਵੇਖਿਆ ਇਹਨਾਂ ਨੇ।
ਹਾਂ, ਨਵੀਂ ਪਨੀਰੀ ਪਨੂਰੀ ਬੀਜੀ ਹੋਣੀ ਮੈਂ ਤਾਂ ਫੁੱਲਾਂ ਦੀ।
ਹੂੰ, ਉਹ ਕਾਹਤੋਂ ਆ ਗਈ, ਕਾਹਤੋਂ ਫੇਰ ਹੋ ਗਿਆ ਹੋ।
ਕਿੱਥੇ? ਅੱਜ ਆਪਣੇ ਕੋਲ ਮੂੰਗਫਲੀ ਹੈ ਨਹੀਂ ਜੀ, ਇਹਨੇ ਮੂੰਗਫਲੀ ਤੇ ਹੀ ਆਉਣਾ ਮਾਤਾ।
ਆਹੋ ਵੇਖ। ਹਾਂ, ਬੈਠੀ ਆ ਮੌਜ ਨਾਲ।
ਲੈ ਵੀ ਕਾਂਟੋ ਅੱਜ ਮਾਤਾ ਨੇ ਫੇਰ ਪਛਾਣ ਲਈ ਸੀ।
ਫੇਰ ਆ ਗਈ।
ਤੇ
ਆ ਬੇਰੀਆਂ ਹੋਈਆਂ ਨਾ।
ਆ ਹੋਣਾ ਕੋਈ ਫਰੂਟ ਮਾਤਾ।
ਹੂੰ। ਘੋੜਾ ਵੀ ਉੱਡਾ ਆ ਗਿਆ।
ਇਹ ਨਿੱਕੇ ਨਿੱਕੇ ਬੱਚੇ ਖੇਡਦੇ ਫਿਰਦੇ ਆ।
ਹਾਂ।
ਤੇ ਯਾਰ ਇੱਥੇ ਨਾ ਇੱਕ ਆਹ ਛੋਟਾ ਘੋੜਾ, ਬੜੀ ਅਜੀਬ ਜੀ ਪ੍ਰਜਾਤੀ ਦਾ ਘੋੜਾ ਇੱਕ ਆਹ ਵਾਲਾ। ਇਹ ਛੋਟਾ ਹੀ ਰਹਿੰਦਾ ਇੰਨਾ ਕੀ, ਸ਼ਾਇਦ ਬੱਚਿਆਂ ਵਾਸਤੇ ਬਣਾਇਆ ਹੋਇਆ ਇਹ।
ਹੂੰ।
ਬੜੀ ਪਿਆਰੀ ਚੀਜ਼ ਹੈ। ਲਿਜਾਣ ਵਾਲਾ ਵੈਸੇ, ਪਰ ਇਹ ਉਹਨੇ ਦਾ ਉਹਨੇ ਦਾ ਘੋੜਾ ਨਹੀਂ ਹੋਣਾ ਜਿੰਨਾ ਇਹ ਉਦੋਂ ਵੱਧ ਪੈਸੇ ਤਾਂ ਲਿਜਾਣ ਤੇ ਲੱਗ ਜਾਣੇ ਇੰਡੀਆ ਨੂੰ।
ਇਹ ਨਹੀਂ ਜੱਬ ਜਾ ਜਾਣੇ ਪਾਉਣੇ ਨਹੀਂ।
ਹਾਂ, ਨਹੀਂ ਮੈਂ ਤਾਂ ਵੈਸੇ ਤਾਂ ਇਹਨਾਂ ਵਾਸਤੇ ਸਮੁੰਦਰੀ ਜਹਾਜ਼ ਹੁੰਦੇ ਆ।
ਅੱਛਾ।
ਇਹ ਜਿਹੜੀਆਂ ਭਾਰੀਆਂ ਚੀਜ਼ਾਂ ਜਾਂਦੀਆਂ ਨੇ, ਸਮੁੰਦਰੀ ਜਹਾਜ਼ਾਂ 'ਤੇ ਜਾਂਦੀਆਂ ਬਾਅਦ ਚ ਮਾਤਾ।
ਹਾਂ, ਉਹ ਉਹ ਵਿਆਹ ਦੀ ਕੋਲੇ ਇਹ ਹੋਰ ਹਿਸਾਬ ਦੀ ਹੈ।
ਹਾਂ, ਉਹੀ ਉਹੀ ਹੈ ਮਾਤਾ।
ਉਹੀ ਹੈ। ਮੈਂ ਤਾਂ ਕੁੱਕੜ ਜਿਹਾ।
ਲੈ ਵੀ ਸ਼ੰਮੀ ਖੇਡੀ ਜਾਂਦਾ ਇੱਥੇ ਇਹਦੇ ਨਾਲ, ਆ ਗਲੈਰੀ ਨਾਲ, ਜਿਹੜੀ ਤੁਹਾਨੂੰ ਕੱਲ ਦਿਖਾਈ ਸੀਗੀ। ਤੇ ਤੁਹਾਨੂੰ ਮੈਂ ਦੁਬਾਰਾ ਫਿਰ ਦਿਖਾਉਣਾ।
ਆ ਵੇ, ਡਰਦੀ ਆ।
Don't scare, don't scare. Do you understand English?
ਹੂੰ।
Understand English?
ਹੂੰ।
ਆ ਬੜੇ ਪਿਆਰੇ ਬੱਚੇ ਸੀ ਉਹ ਇੱਥੇ। ਤੇ ਆਹ ਫਿਰਦੀ ਹੈ ਕੱਲ ਵਾਲੀ ਆਪਣੀ ਕਾਟੋ।
ਹਾਂ।
Она уже где?
ਜਿਹੜੀ ਆ ਫਿਰਦੀ ਨਾ, ਇਹ ਬੜੀ ਅਜੀਬ ਜੀ ਕਾਟੋ ਹੈ ਤਾਂ ਆਪਣੇ ਟਾਈਪ ਦੀ ਹੋਈ ਹੈ, ਹੈ ਥੋੜੀ ਜਿਹੀ ਉਹਦੇ ਨਾਲ ਮੋਟੀ ਹੈ ਤੇ ਫਲਫੀ ਹੈ, ਖਰਗੋਸ਼ ਵਰਗੇ ਕੰਨ ਇਹਦੇ। ਤੇ ਮੈਂ ਇਹਦੀ ਵੀਡੀਓ ਜ਼ਰੂਰ ਐਡ ਕਰੂੰਗਾ ਇੱਕ ਸ਼- ਜਿਹੜੀ ਜਮਾਂ ਨੇੜੋਂ ਕਰਕੇ ਬਣਾਈ। ਅੱਜ ਸਾਡੇ ਕੋਲ ਮੂੰਗਫਲੀ ਹੈ ਨਹੀਂਗੀ, ਇਹ ਮੂੰਗਫਲੀ ਤੇ ਬੜੀ ਖੁਸ਼ ਹੋ ਕੇ ਆਉਂਦੀ ਹੈ। ਤੇ ਬੇਬੇ ਨੂੰ ਵੀ ਬਹੁਤ ਪਸੰਦ ਆਈ ਸੀ ਤੇ ਸਾਡੇ ਸ਼ੰਮੀ ਨੂੰ ਵੀ ਬੜੀ ਪਸੰਦ ਆਈ ਸੀ ਇਹ। ਜੀ ਤਾਂ ਕਰਦਾ ਇਹਨੂੰ ਬੈਗ 'ਚ ਪਾ ਕੇ ਲੈ ਜਾਈਏ ਤੇ ਪਰ ਔਖਾ ਲਿਜਾਣਾ ਇਹਨੂੰ, ਕਿਉਂਕਿ ਇਹ ਠੰਡੇ ਦੇਸ਼ਾਂ ਦੀ ਗਲਹਿਰੀ ਹੈ ਤੇ ਸਾ- ਆਪਣੇ ਦੇਸ਼ 'ਚ ਸ਼ਾਇਦ ਹੀ ਬਚ ਪਾਊਗੀ ਉਹ।
ਸ਼ੰਮੀ ਆ ਉਹ ਆ ਜਿਹੜੇ ਵਿਦਿਆ ਨਹੀਂ ਕਿਤਾਬਾਂ ਚ ਰੱਖਦੇ ਆ, ਉਹ ਬਣਾਈ ਹੋਈ ਆਹ ਵੇਖ, ਆਹ ਵੀ ਅੱਖਰ ਪਾ ਪਾ ਦਿੰਦੇ।
ਕਿੰਨੇ ਤਰ੍ਹਾਂ ਦੇ ਫੁੱਲ ਲੱਗੇ ਹੋਏ ਆ ਮਾਤਾ, ਹਨਾ?
ਹੂੰ, ਉਹ ਗੁਲਾਬ ਦੇ ਫੁੱਲ।
ਲਓ ਵੀ ਯਾਰ, ਇਹ ਬੜਾ ਸੋਹਣਾ ਪਾਰਕ ਆ ਦੇਖਣ ਵਾਲਾ। ਕਹਿਣ ਦਾ ਮਤਲਬ ਕੈਮਰੇ ਦੀ ਅੱਖ ਨਾਲ ਦੇਖਣਾ ਗੱਲ ਹੋਰ ਆ, ਜਿਹੜਾ ਆਪਦੀ ਅੱਖ ਨਾਲ ਦੇਖਣਾ ਉਹ ਨਜ਼ਾਰਾ ਵੱਖਰਾ ਹੀ ਆ।
ਹੂੰ।
ਤਰ੍ਹਾਂ ਤਰ੍ਹਾਂ ਦੇ ਫੁੱਲ ਇੱਥੇ ਤੇ ਤਰ੍ਹਾਂ ਤਰ੍ਹਾਂ ਦੀਆਂ ਆਪਣਾ।
ਉੱਠ ਦੇ ਨਾਲ ਫੋਟੋ ਲਵਾਵਾਂਗੇ।
ਹਾਂ, ਊਠ ਦੇ ਨਾਲ।
ਹਮ।
ਮੈਂ ਊਠ ਦੇਖੋ ਦੋ ਢੁੱਡਾਂ ਜਿਹੀਆਂ ਵਾਲਾ, ਹਨਾ ਮਾਤਾ?
ਆਹੋ।
ਆਪਣੇ ਉੱਥੇ ਇੰਡੀਆ 'ਚ ਇੱਕ ਵਾਲਾ ਹੀ ਹੈ।
ਇਹ ਇੱਕ ਹੀ ਹੁੰਦਾ ਕੁੱਬ ਜਿਹਾ ਤਾਂ ਨੂੰ।
ਹਾਂ, ਇਸ ਦੇਸ਼ ਦੇ ਢੁੱਠ ਊਠ ਹੋਰ ਤਰ੍ਹਾਂ ਦੇ ਮਾਤਾ।
ਕੋਈ ਹੁੰਦਾ ਦੇ ਨਾਲ ਜਾਨਵਰ ਹੀ ਹੈਗੇ ਆ। ਆ ਗੁਲਾਬ ਦੇ ਫੁੱਲ ਖੜੇ।
ਮਾਤਾ, ਕਿਵੇਂ ਮਜ਼ਾ ਆ ਰਿਹਾ? ਪੂਰਾ ਆਨੰਦ ਆ ਰਿਹਾ?
ਹਾਂ।
ਪੈਸੇ ਲਾਏ ਵਸੂਲ ਹੋ ਰਹੇ ਆਪਣੇ?
ਗੁਲਾਬ ਦੇ ਫੁੱਲ ਦੇ ਵਿੱਚ ਉੱਡਦੇ ਆਪਾਂ ਫੋਟੋ ਲਾਈਏ।
ਹਾਂ, ਨਹੀਂ ਮਾਤਾ, ਅੰਦਰ ਨਹੀਂ ਵੜ ਸਕਦੇ ਆਪਾਂ।
ਨਹੀਂ ਵੜਨ ਨਹੀਂ ਦਿੰਦੇ ਹਨਾ।
ਹੂੰ।
ਹੂੰ। ਆ ਜਾ ਜੀ।
ਆ ਵੀ ਝੋਟਿਓ ਦੇਖੋ, ਇੱਥੇ ਬਣਾਏ ਹੋਏ ਆ ਹਿਰਨ, ਰੋਜ਼ ਹਾਥੀ, ਸੱਪ, ਬੱਚੇ ਦੇ ਬੈਠਣ ਵਾਸਤੇ ਨਾ ਉਹ ਸਪੌਟ ਜਿਹਾ ਬਣਾਇਆ ਹੋਇਆ ਕਿ ਮਤਲਬ ਸੀਟਾਂ ਜੀਆਂ।
ਆ ਵਾ ਮਿਰਜ਼ਾ ਹਾਂ।
Hello bro.
ਉਹ ਉਹ
Uh huh?
Just photo. One photo.
Uh, no, talk to me in English.
Rabbit.
You have, uh, do you understand English?
Oh?
Uh, Do you understand English? Uh, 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 come in, this- come in the ca- camera.
Uh, no English.
Just no English?
I'm from Kazakhstan.
Are you from Kazakhstan? Do you understand Russia?
ਹਾਏ ਕਿੰਨਾ ਕੁ-
No.
No Russia? Okay. This uh, this is your?
ਓਏ ਹਾਏ।
How much price for um, um, a pic? One pic.
Just one minute.
ਇਹ ਬੱਚਾ ਇੱਕ ਛੋਟਾ ਜਿਹਾ, ਪਤਾ ਨਹੀਂ ਹੁਣ ਪਾਰਟ ਟਾਈਮ ਜੌਬ ਕਰਦਾ ਕਿ ਕੀ ਕਰ ਰਿਹਾ।
ਇਹ ਖੜਿਆ
ਇਹ ਪੈਸੇ ਲੈਂਦਾ ਤੇ ਪੈਸੇ ਲੈ ਕੇ ਇਹ ਫੋਟੋ ਕਰਦਾ ਖਰਗੋਸ਼ ਦੇ ਨਾਲ। Okay, two thousand five hundred tenge for one pic.
What?
One pic? One pictures?
One photo.
One photo.
Да, yes.
Okay. Uh, do you have camera?
Hmm? Mm-hmm.
Okay, you have Canon.
Давай фон. One кадр.
No. One card.
Да, вот.
No, it's just so much, so much money. <laughs> Thank you, thank you so much.
ਕੀ ਕਹਿੰਦਾ?
ਉਹ ਕਹਿੰਦਾ ਤੁਸੀਂ ਪੱਚੀ ਸੌ ਲਊਂਗਾ ਮੈਂ ਇੱਕ ਫੋਟੋ ਕਰਨ ਦੇ ਮੇਰੇ ਵਾਲੇ ਕੈਮਰੇ ਨਾਲ। ਉਹਦੇ ਕੋਲ ਕੈਮਰਾ ਮਹਿੰਗਾ ਮਾਤਾ, ਤਿੰਨ ਚਾਰ ਲੱਖ ਵਾਲਾ ਕੈਮਰਾ ਲਈ ਫਿਰਦਾ ਉਹ।
ਆਹੋ, ਹਾਂ। ਅੱਛਾ।
ਤੇ ਆਹ ਦੇਖੋ ਵੀ ਸ਼ੇਰੋ, ਆਹ ਸੱਪ ਜਿਹੇ ਤੇ ਬਹਿ ਕੇ ਫੋਟੋ ਕਰ ਸਕਦੇ ਆ ਆਪਾਂ। ਇਧਰ ਆ ਗਿੱਦੜ ਜਿਹਾ ਬਣਾਇਆ ਹੋਇਆ ਇੱਕ, ਉਹ ਜਵਾਕ ਫੋਟੋਆਂ ਕਰੀ ਜਾਂਦੇ ਆ।
ਹੂੰ।
ਤੇ ਮਾਹੌਲ ਸੋਹਣਾ ਸਾਰਾ ਹੀ।
ਤੇ ਆਪਾਂ ਸ਼ੰਮੀ ਮੈਨੂੰ ਲੱਗਦਾ ਅੰਦਰ ਚਲੀਏ ਹਨਾ ਸਿੱਧਾ ਹੀ। ਇੱਕ ਆਹ ਵੇਖੋ ਬ్రో, ਦੋ ਢੁੱਡਾਂ ਜਿਹੀਆਂ ਵਾਲਾ ਸ- ਅਹ ਦੂਜਾ ਹੈਗਾ ਆ ਕੈਮਲ। ਤੇ ਇਹ ਸ਼ਾਇਦ ਡਿਫਰੈਂਟ ਡਿਫਰੈਂਟ ਕੰਟਰੀਜ਼ ਦੇ ਵਿੱਚ ਡਿਫਰੈਂਟ ਡਿਫਰੈਂਟ ਟਾਈਪ ਦੇ ਹੋਣਗੇ ਬ్రో।
ਕਾਟੋ ਕਾਟੋ ਬੈਠੀ ਲਾਈ ਫੋਟੋ।
ਲੈ ਵੀ ਝੋਟੇ, ਉਹਦੇ ਤੇ ਨਾ ਉਹ ਉਹ ਕੈਮਲ ਦੇ ਉੱਤੇ ਨਾ ਕਾਟੋ ਬੈਠੀ ਹੋਈ ਹੈ ਇੱਕ, ਜਿਹੜੀ ਗਲਹਿਰੀ ਆਪਾਂ ਦੇਖ ਕੇ ਆਏ ਹੁਣੇ, ਤੇ ਉਹੀ ਦਿਖਾਈ ਹੈ। ਦੇਖੋ ਆਵੇ ਇਹ
ਆ ਜਾ।
ਇਹ ਕਾਟੋ ਨਹੀਂ ਮਾਤਾ, ਸ਼ਾਇਦ ਇਹ ਕੁਛ ਹੋਰ ਆ ਮਾਤਾ ਇਹ।
ਨਹੀਂ ਕਾਟੋ ਆ।
ਨਹੀਂ, ਉਹਦੇ ਵਰਗੀ ਹੋਈ ਹੈ ਮੰਮੀ ਇਹ। ਇਹ ਚੂਹਾ ਸ਼ਾਇਦ, ਇਹ ਚੂਹਾ ਮਾਤਾ।
ਹਾਏ, ਪਿੱਤਲ ਦਾ ਹੁੰਦਾ ਜਿਵੇਂ ਜਿਵੇਂ ਪਿੱਤਲ ਦਾ ਹੁੰਦਾ।
ਹਾਂ, ਪਿੱਤਲ ਦਾ ਹੀ ਹੈ ਮਾਤਾ ਸ਼ਾਇਦ ਇਹ, ਸ਼ਾਇਦ ਕਲਰ ਕੀਤਾ ਹੋਵੇ।
ਹਾਂ।
ਹਾਂ, ਖੜਕਦਾ ਵੀ ਪਿੱਤਲ ਦਾ ਹੀ ਲੱਗਦਾ ਇਹ।
ਹੂੰ, ਲਾ ਫੋਟੋ।
ਸ਼ਮੀ, ਖੜਕ ਫੋਟੋ ਇੱਕ।